ਪੁਰਾਣੇ ਨਹੀਂ ਹੈ ਜਿਵੇਂ ਟੇਖੜਾ ਘੜਗਾਏ ਲੋਹਾ ਨਾਲ ਲੋਹਾ ਘੜਗਾਏ ਜਾਂ ਮੇਕੀਤੀਏ ਜ। ਲੋਹੇ ਨੂੰ ਲੋਹਾ ਘੜਦਾ ਜਾਂਦੇ ਦੇ ਵਿੱਚ ਜਾਂਦੇ ਦੇ ਮੈਦਾਨ ਚ ਜਿਵੇਂ ਟੇਖੜਾ ਘੜਕਣ ਲੱਗੇ। ਤੇ ਉੱਥੇ ਦੋਸੇ ਵਾਜੇ ਨੇ ਖਲ ਦੇ ਉਹਦੇ ਜੋੜ ਪੈਂਦੀ ਐ ਤੁਸੀਂ ਅਸੇ ਢੋਲ ਵੀ ਕੁੱਟਣ ਲੱਗੇ। ਤਮਨੇ ਕੁੱਟਣ ਲੱਗੇ। ਉੱਤੇ ਉਹੇ ਦਾ ਕੁਝ ਕਰਦੇ। ਐ ਜਾ ਕੁਝ ਨਹੀਂ ਕੀਤਾ ਇਹਨਾਂ ਕਿਸੇ ਨੇ। ਐ ਜਾ ਕਰਨ ਦੀ ਲੋੜ ਸੀ ਸਾਨੂੰ। ਇਹ ਤਾਂ ਹੈ ਜਦੋਂ ਸ਼ੁਰੂ ਕੀਤਾ ਨਾ ਵੱਤ ਵੀ ਉਹਦੀ ਮਾਰੀ ਗਈ ਵਾਇਦਾਰੀ ਵੀ ਹੋ ਗਈ ਸਾਰੇ ਉਦੋਂ ਵਰਮਤ ਵੀ ਛੱਡ ਗਏ ਸਾਰੇ ਗੁਰਫਾ ਤੋਰਨਾ ਜਿਹੜਾ ਰਹੀ ਹੈ ਜਿੱਨਾ ਚਾ ਲੋਹੇ ਨਾਲ ਤਲਵਾਰ ਰਹੀ ਹੈ ਹਰ ਸ਼ਬਦ ਵਿਚਾਰਦੇ ਨੇ ਵਿਚਾਰ ਧਾਰਾ ਰਹੀ ਹੈ ਉਹ ਤਾਂ ਤਲਵਾਰ ਨਹੀਂ ਧਾਰ ਰਹੀ ਹੈ ਉਹ ਤਾਂ ਵਿਚਾਰ ਦੀ ਧਾਰ ਰਹੀ ਹੈ ਸਹੀ ਦੋਹੇ ਧਾਰਾ ਨਹੀਂ ਹੋ ਤਲਵਾਰ ਦੀ ਧਾਰ ਨਹੀਂ ਉਹ ਵਿਚਾਰ ਦੀ ਧਾਰ ਰਹੀ ਦੋਹੇ ਧਾਰਾ ਜਰਤੀ ਕਿਮਟੇ ਲੈ ਲੇ ਟੋਲੀਆਂ ਲੈ ਲੀਆਂ ਗੱਡੀਆਂ ਲੈ ਲੀਆਂ ਗੁਰੂ ਨਾਲ ਜੋੜ ਲੱਗਿਆ ਤੁਸੀਂ ਆਪੇ ਜੋੜ ਜੋ ਗੁਰੂ ਨਾਲ ਤੁਸੀਂ ਦੂਜੇ ਨੂੰ ਕੀ ਹੋੜ ਗੁਰੂ ਨਾਲ ਆਪੇ ਜਾਂ ਗੁਰੂ ਨਾਲ ਜੋੜਦੇ ਸਿੱਖ ਕਰਤਾ ਹੁੰਦੇ ਕੋਈ ਗੁਰੂ ਨਾਲ ਜੋੜਦੇ ਸਿੱਖ ਕਰਤਾ ਹੁੰਦੇ ਕਮਾਦੇ ਨੇ ਸੱਤ ਕੰਨ ਗੁਰੂ ਨਾਲ ਜੋੜਦੇ ਤੁਸੀਂ ਤਾਂ ਆਪੇ ਨਹੀਂ ਜੋੜੇ ਧੋਤੀਆਂ ਲਾ ਗਏ ਸਾਰੇ ਬਾਗੇ ਵੀ ਨਹੀਂ ਜੁੜੇ ਸਿੱਖ ਦੀ ਬਣੇ ਸਿੱਖ ਦੀ ਕਾਹੇ ਬੇਸ਼ਮੀਂਦ ਤੇ ਨੀ ਦੇਖ ਹੁੰਦੀ ਦੇਖੋ ਕਹਾਣੀ ਬੇਚਤੀ